ਬਾਈ ਜੀ, ਆਪਣੇ ਕੋਲ ਇੱਕ ਟਰੈਕਟਰ ਹੈ ਐਸ਼ਰ 333, ਐਸ਼ਰ 333। ਤੇ ਬਾਈ ਦਾ ਜਿਹੜਾ ਆਪਾਂ ਨੰਬਰ ਆ, ਉਹ ਵੀਡੀਓ ਦੇ ਵਿੱਚ ਪਾਵਾਂਗੇ ਤੇ ਬਾਈ ਨਾਲ ਤੁਸੀਂ ਫੋਨ ਤੇ ਗੱਲ ਕਰਕੇ ਟਰੈਕਟਰ ਖਰੀਦ ਸਕਦੇ ਹੋ। ਡਬਲ ਕਲੱਚ ਟਰੈਕਟਰ ਹੈਗਾ। ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ 2020, ਮਾਡਲ 2020, ਪੰਜਾਬ ਨੰਬਰ ਆ, ਫਰੀਦਕੋਟ ਦਾ। ਟਰੈਕਟਰ ਪੂਰਾ ਚੰਗਾ ਸਾਫ਼ ਤੇ ਸਾਰਾ ਟਰੈਕਟਰ ਓਰੀਜਨਲ ਆ, ਸਾਰਾ ਟਰੈਕਟਰ ਓਰੀਜਨਲ ਆ। ਜਿਵੇਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਮੂਹਰਲੇ ਟਾਇਰ ਹੈਗਾ 60 ਤੋਂ 70 ਕੁ ਪੈਸੇ ਟਾਇਰ ਹੈਗਾ ਮੂਹਰਲੇ ਤੇ ਮਗਰਲੇ ਟਾਇਰ ਹੈਗਾ 45 ਤੋਂ 50 ਕੁ ਪੈਸੇ ਟਾਇਰ ਹੈਗੇ ਮਗਰਲੇ। ਤੇ ਬਾਈ ਦੂਜੇ ਨੰਬਰ ਤੇ ਬਾਈ ਕਹਿੰਦਾ ਵੀ ਇਹ ਟਰੈਕਟਰ ਤੇ ਲੋਨ ਹੋ ਜੂ, ਜੇ ਕਿਸੇ ਨੇ ਨਗਦ ਕੈਸ਼ ਦਾ ਲੈਣਾ ਤਾਂ ਉਹ ਵੀ, ਜੇ ਕਈ ਵਾਰੀ ਕਿਸੇ ਬੰਦੇ ਨੇ ਲੋਨ ਕਰਾਉਣਾ ਹੋਵੇ ਡਾਊਨ ਪੇਮੈਂਟ ਭਰ ਕੇ, ਬਾਕੀ ਤੁਸੀਂ ਲੋਨ ਕਰਾ ਸਕਦੇ ਹੋ। ਤੇ ਬਾਈ ਦਾ ਆਪਾਂ ਨੰਬਰ ਪਾਵਾਂਗੇ ਜਿਹੜਾ ਵੀਡੀਓ ਦੇ ਵਿੱਚ, ਤੇ ਬਾਈ ਤੋਂ ਬਾਕੀ ਦੀ ਜਾਣਕਾਰੀ ਤੁਸੀਂ ਫੋਨ ਤੇ ਲੈ ਸਕਦੇ ਹੋ। ਟਰੈਕਟਰ ਪੰਜਾਬ ਨੰਬਰ ਟਰੈਕਟਰ ਆ, ਬਾਈ ਦੇ ਖੁਦ ਦੇ ਨਾਂ ਟਰੈਕਟਰ, ਡਬਲ ਕਲੱਚ, 2020 ਮਾਡਲ। ਜੇ ਮੈਂ ਟਰੈਕਟਰ ਦੀ ਡਿਮਾਂਡ ਦੀ ਗੱਲ ਕਰੀਏ ਨਾ ਬਈ, 3,85,000 ਰੁਪਏ ਬਾਈ ਦੀ ਟਰੈਕਟਰ ਦੀ ਡਿਮਾਂਡ ਆ। ਟਰੈਕਟਰ ਤੁਹਾਨੂੰ ਪਿਛਲੇ ਹਿੱਸੇ ਆਪਾਂ ਟਰੈਕਟਰ ਵਿਖਾ ਦਿੰਦੇ ਹਾਂ। ਟਰੈਕਟਰ ਵੇਖ ਸਕਦੇ ਹੋ, ਟਰੈਕਟਰ ਪੂਰਾ ਚੰਗਾ ਘਰੂ ਟਰੈਕਟਰ ਹੈਗਾ, ਘਰੂ ਟਰੈਕਟਰ ਹੈ, ਟਰੈਕਟਰ ਪੂਰਾ ਸਾਫ ਆ। PB 04, PB 04 tractor ਦਾ ਨੰਬਰ ਆ, ਸੈਲਫ ਸਟਾਰਟ ਟਰੈਕਟਰ ਹੈਗਾ ਐਸ਼ਰ 333। ਟਰੈਕਟਰ ਦੀ ਕੰਡੀਸ਼ਨ ਤੁਸੀਂ ਵੇਖੋ, ਟਰੈਕਟਰ ਪੂਰਾ ਸਾਫ ਆ, ਰਿੰਬਾਂ ਰੁੰਬਾਂ ਦਾ ਪੂਰਾ ਸਾਫ ਟਰੈਕਟਰ ਪਿਆ ਹੈਗਾ। ਡਬਲ ਕਲੱਚ ਆ, ਮਾਡਲ 2020 ਆ। ਡਿਮਾਂਡ ਦੀ ਗੱਲ ਕਰੀਏ ਜਿਹੜੀ, 3,85,000 ਰੁਪਏ ਬਾਈ ਟਰੈਕਟਰ ਦੀ ਡਿਮਾਂਡ ਆ। 3,85,000 ਰੁਪਏ ਟਰੈਕਟਰ ਦੀ ਡਿਮਾਂਡ ਆ ਗਈ। ਪੰਜਾਬ ਨੰਬਰ ਫਰੀਦਕੋਟ PB 04। ਤੇ ਬਾਈ ਦਾ ਨੰਬਰ ਪਾਵਾਂਗੇ ਵੀਡੀਓ 'ਚ, ਨੰਬਰ ਤੇ ਕਾਲ ਕਰਕੇ ਬਾਈ ਨਾਲ ਤੁਸੀਂ ਟਰੈਕਟਰ ਇਹ ਖਰੀਦ ਸਕਦੇ ਹੋ।